ਚਲੋ ਲੈ ਜਾਓ ਜੀ, ਲੈ ਜਾਓ, ਲੈ ਜਾਓ।
ਉਹ ਧਰਨੇ ਦਾ ਕੋਈ ਉਹ ਤਾਂ ਬਣਾਈ ਲੈਣੇ ਨੇ ਤਾਂ।
सर, ये एक एक के हैं, दो दो के?
ਦੋ ਦੋ ਕੇ ਹੈ।
ਕੱਢ ਲਓ।
ਪੰਜ ਪੰਜ ਦੇ ਵੀ ਹੈਗੇ।
ਨਹੀਂ ਭਾਜੀ, ਖਰੜ ਥੋੜਾ ਆਵਾਂਗੇ ਯਾਰ ਇੰਨੀ। ਠੀਕ ਹੈ ਜੀ, ਪੰਜ ਸੌ ਜ਼ਰੂਰੀ ਹੈ, ਪਿੱਛੇ ਨਾ ਦਿਖਾਈਏ ਨਾ ਆਪਾਂ। ਸੌ ਸੌ ਵਾਲੇ ਵੀ ਪੰਜ ਸੌ ਦੀ ਚੱਲ ਜਾਣਾ।
ਧਰਨੇ ਸਾਰੇ ਹੀ ਬਣਾਉਂਦੇ ਆ ਬਸ ਧਰਨੇ।
ਅੱਜ ਨਾ ਸਵੇਰ ਦਾ ਬ੍ਰੇਕਫਾਸਟ ਨਹੀਂ ਕੀਤਾ ਭੱਜਿਆ।
ਆਜੋ ਆਜੋ, ਲਿਆਓ ਇੱਧਰ ਨੂੰ, ਇੱਧਰ ਨੂੰ ਆਜੋ ਬੇਟਾ, ਇੱਧਰ ਨੂੰ। ਚਲੋ ਆਜੋ, ਪਿੱਛੇ ਆਜੋ। ਬਸ ਇੱਕ ਮਿੰਟ ਰੁਕ ਜਾਓ ਤੁਸੀਂ, ਇੱਧਰ ਨੂੰ ਆਜੋ, ਪਿੱਛੇ ਆ।
ਹੋ ਗਏ ਬਸ।
ਚਲੋ ਲੈ ਜਾਓ ਜੀ, ਲੈ ਜਾਓ, ਲੈ ਜਾਓ।
ਜੀ ਅ, ਮਾਨਯੋਗ ਐਸਐਸਪੀ ਸਾਹਿਬ MOHALI ਜੀ ਦੀ ਹਦਾਇਤਾਂ ਅਨੁਸਾਰ ਅ, ਜਿਹੜੇ ਮਾੜੇ ਸਨੈਚਰਸ ਵਗੈਰਾ ਹੈਗੇ ਨੇ, ਚੋਰ ਨੇ, ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸਐਚਓ ਫੇਜ਼ ਵਨ ਇੰਸਪੈਕਟਰ ਸੁਖਬੀਰ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਅ, ਤਿੰਨ ਸਨੈਚਰਸ ਫੜੇ ਨੇ ਜੀ। ਇੱਕ ਛੱਬੀ ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਅ, ਦੁਕਾਨ, ਕਨਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀਗੀ ਤੇ ਇੱਕ ਆਟੋ ਦੇ ਵਿੱਚ ਅ, ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ। ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ, ਉਹਦੇ ਕੋਲੋਂ ਉਹਦਾ ਇੱਕ ਬੈਗ ਸਨੈਚ ਕਰਿਆ, ਜਿਹਦੇ ਵਿੱਚ ਕੁਝ ਕੈਸ਼ ਸੀਗੀ ਤੇ ਉਹ ਸਨੈਚ ਕਰਕੇ ਉਹ ਲੈ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ। ਉਹਨਾਂ ਚੋਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ, ਉਹ ਰਿਕਵਰ ਕੀਤਾ ਗਿਆ ਜੀ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ, ਉਹ ਪਹਿਲਾਂ ਰੈਕੀ ਕਰ ਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ, ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੈਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ। ਤਾਂ ਉਹ ਆਟੋ ਡਰਾਈਵਰ ਜਿਹੜਾ ਉਹ ਰੈਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ, ਉਹ ਆ ਕੇ ਸਨੈਚਿੰਗ ਕਰਦੇ ਨੇ। ਇਹ ਆਟੋ ਇਹਦਾ ਆਪਣਾ ਹੈ, ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ, ਆਟੋ ਹੈ, ਪਲੱਸ ਹੋਰ ਵੀ ਜੋ ਇਹਨਾਂ ਨੇ ਕੋਈ ਸਨੈਚਿੰਗਸ ਵਗੈਰਾ ਜੇ ਕੁਝ ਕਰੀਆਂ ਨੇ, ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ, ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈਗੀ ਹੈ।